ਗੁਰਦੁਆਰਾ ਸ਼ਹੀਦਾਂ ਸਿੰਘਾਂ ਸਪੋਰਟਸ ਕਲੱਬ ਐਨਆਰਆਈ ਵੀਰ ਅਤੇ ਗ੍ਰਾਮ ਪੰਚਾਇਤ ਪਿੰਡ ਡੱਲੇਵਾਲ ਵੱਲੋਂ ਉੱਨੀਵਾਂ ਹੋਲਾ ਮਹੱਲਾ ਕੱਬਡੀ ਕੱਪ ਉੱਨੀ ਅਤੇ ਵੀਹ ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਮੇਟੀ ਮੈਂਬਰ ਬੂਟਾ ਸਿੰਘ ਲੋਧੀ ਨੇ ਦੱਸਿਆ ਕਿ ਕਬੱਡੀ ਕੱਪ ਦੌਰਾਨ ਅੱਠ ਨਾਮਵਰ ਕਲੱਬਾਂ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਦੋ ਲੱਖ ਰੁਪਏ ਤੇਜਿੰਦਰ ਸਿੰਘ ਯੂ ਐਸ ਏ ਤੇ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਸਾਧੂ ਸਿੰਘ ਯੂ ਐਸ ਏ ਵੱਲੋਂ ਦਿੱਤੇ ਜਾਣਗੇ। ਕੱਪ ਦੌਰਾਨ ਬੈਸਟ ਜਾਫੀ ਅਤੇ ਬੈਸਟ ਰੇਡਰ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਦਾ ਇਨਾਮ ਸੁਰਜੀਤ ਸਿੰਘ ਯੂ ਐਸ ਏ ਅਤੇ ਅਮਰਜੀਤ ਸਿੰਘ ਬਿੱਟੂ ਵੱਲੋਂ ਦਿੱਤਾ ਜਾਵੇਗਾ। ਕਬੱਡੀ ਕੱਪ ਦੌਰਾਨ ਲੜਕੀਆਂ ਦਾ ਕਬੱਡੀ ਸ਼ੋਅ ਮੈਚ ਪੰਜਾਬ ਅਤੇ ਹਰਿਆਣਾ ਦੀਆਂ ਟੀਮਾਂ ਦਰਮਿਆਨ ਕਰਵਾਇਆ ਜਾਵੇਗਾ। ਉਹਨਾਂ ਖੇਡ ਪ੍ਰੇਮੀਆਂ ਨੂੰ ਇਸ ਖੇਡ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ। ਇਸ ਮੌਕੇ ਬੂਟਾ ਸਿੰਘ ਲੋਧੀ, ਪ੍ਰਧਾਨ ਲੈਂਬਰ ਸਿੰਘ, ਸੇਮ ਨਿੱਜਰ, ਛਿੰਦਾ ਸਿਆਟਲ, ਸੁਰਜੀਤ ਸਿੰਘ ਯੂਕੇ, ਸਤਨਾਮ ਸਿੰਘ ਢਿੱਲੋਂ, ਪ੍ਰੇਮ ਸਿੰਘ Canada, Anoop Singh UK, master Gurdial Singh, Sunny Dhillon, Binder Dhillon, Rupinder Dhillon, Harvinder Dhillon, Manjinder Singh, Lucky Dhillon, Jas Dhillon, Harry Dhillon ਤੋਂ ਇਲਾਵਾ ਹੋਰ ਪਿੰਡ ਵਾਸੀ ਵੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਡੱਲੇਵਾਲ ਵਿਖੇ ਉੱਨੀ ਤੇ ਵੀਹ ਫਰਵਰੀ ਨੂੰ ਉੱਨੀਵਾਂ ਹੋਲਾ ਮਹੱਲਾ ਕੱਬਡੀ ਕੱਪ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਉੱਨੀ ਤਰੀਕ ਨੂੰ ਓਪਨ ਦੇ ਤਾਂ ਪਝੱਤਰ ਕਿੱਲੋ ਦੇ ਮੁਕਾਬਲੇ ਹੋਊਗੇ। ਵੀਹ ਤਰੀਕ ਨੂੰ ਅੱਠ ਕਲੱਬਾਂ ਜਿਹੜੀਆਂ ਸੱਦੀਆਂ ਆ, ਉਹਨਾਂ ਦੇ ਮੁਕਾਬਲੇ ਹੋਣੇ ਆ। ਉਹਨਾਂ ਸਾਰਿਆਂ ਦੇ ਵਿੱਚ ਵੱਡੇ ਵੱਡੇ ਧੁਲੰਧਰ ਇੰਟਰਨੈਸ਼ਨਲ ਖਿਡਾਰੀ ਖੇਡ ਰਹੇ ਆ, ਜਿਨ੍ਹਾਂ ਦਾ ਨਾਮ ਪਹਿਲਾ ਨਾਮ ਜਿਹੜਾ ਹੈਗਾ ਆ ਦੋ ਲੱਖ ਦਾ ਆ, ਦੂਜਾ ਨਾਮ ਡੇਢ ਲੱਖ ਦਾ ਆ। ਤਾਂ ਜਿਹੜੇ ਬੈਸਟ ਨਿਕਲਣੇ ਆ, ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਦੇ ਨ- ਕੈ- ਨਗਦ ਇਨਾਮ ਦਿੱਤੇ ਜਾਣੇ ਆ। ਬਾਕੀ ਇੱਕ ਹੋਰ ਵੱਡੀ ਗੱਲ ਆ, ਜਿਹੜਾ ਕੁੜੀਆਂ ਦਾ ਮੈਚ ਹਰਿਆਣਾ ਤੇ ਪੰਜਾਬ ਦਾ ਹੋਣਾ ਆ, ਉਹਦਾ ਨਾਮ ਪਝੱਤਰ ਹਜ਼ਾਰ ਤਾਂ ਪੰਜਾਹ ਹਜ਼ਾਰ ਆ। ਉਹ ਮੈਚ ਬੜਾ ਦੇਖਣ ਵਾਲਾ ਹੋਣਾ ਆ। ਬਾਕੀ ਆ ਅਸੀਂ ਆ ਗਰਾਊਂਡ ਦੇ ਵਿੱਚ ਖੜ੍ਹੇ ਆ, ਗਰਾਊਂਡ ਪੂਰੀ ਤਿਆਰ ਆ। ਅਸੀਂ ਬਾਕੀ ਸਾਰੇ ਪਿੰਡ ਦਾ ਬਹੁਤ ਸਹਿਯੋਗ ਆ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਦੇਖਣ ਵਾਲੇ ਦਰਸ਼ਕ ਵੀਹ ਤਰੀ ਉੱਨੀ ਤੇ ਵੀਹ ਤਰੀਕ ਨੂੰ ਆਣ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਉਣ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨੂੰ ਜਾਣ ਕੇ ਬੜੀ ਖੁਸ਼ਖਬਰੀ ਹੋਵੇਗੀ ਕਿ ਪਿੰਡ ਡੱਲੇਵਾਲ ਨੇੜੇ Goraya, ਜ਼ਿਲ੍ਹਾ ਜਲੰਧਰ ਵਿਖੇ ਉੱਨੀ ਤੇ ਵੀਹ ਫਰਵਰੀ ਨੂੰ ਬਹੁਤ ਹੀ ਸ਼ਾਨਦਾਰ ਮੈਚ ਕਰਵਾਏ ਜਾ ਰਹੇ ਹਨ, ਜਿੱਥੇ ਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਡੇ ਪ੍ਰਧਾਨ ਲੈਂਬਰ ਸਿੰਘ, ਹੋਰ ਵੀ ਜਿੰਨੇ ਵੀ ਸਾਡੇ ਕਮੇਟੀ ਮੈਂਬਰ, ਸਾਡੀ ਪਿੰਡ ਦੀ ਪੰਚਾਇਤ ਤੇ ਸਾਡੇ ਐਨ ਆਰ ਆਈ ਵੀਰ, ਜਿਨ੍ਹਾਂ ਦੇ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਲਾ- ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਸਾਡੇ ਇਸ ਗੁਰਦੁਆਰਾ ਸ਼ਹੀਦਾਂ ਸਿੰਘਾਂ ਦੇ ਪਵਿੱਤਰ ਸਥਾਨ ਤੇ ਜਿਹੜਾ ਟੂਰਨਾਮੈਂਟ ਹੋ ਜਾ ਰਿਹਾ, ਉਹਦੀਆਂ ਰੌਣਕਾਂ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉੱਨੀ ਤੇ ਵੀਹ ਫਰਵਰੀ ਨੂੰ ਗੁਰਦੁਆਰਾ ਸ਼ਹੀਦਾਂ ਸਿੰਘਾਂ ਵਿਖੇ ਕਬੱਡੀ ਦੇ ਮੈਚ ਕਰਵਾਏ ਜਾ ਰਹੇ ਆ। ਸਾਰੇ ਇਲਾਕਾ ਨਿਵਾਸੀਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ। ਅੱਜ ਅੱਜ ਮੀਟਿੰਗ ਹੋਈ ਹੈ ਅੱਗੇ ਮੈਚਾਂ ਦੀ ਸ- ਅ, ਪ੍ਰਬੰਧਕ ਲਈ, ਔਰ ਢਿੱਲੋਂ ਬ੍ਰਦਰਸ ਤੇ ਪ੍ਰੋ ਲਾਈਨ ਟਰੱਕਿੰਗ ਵੱਲੋਂ ਮੁੰਡਿਆਂ ਲਈ ਕਲੱਬ ਦੀ ਟੀ-ਸ਼ਰਟ ਲਾਂਚ ਕੀਤੀ ਗਈ ਹੈ ਤੇ ਸਾਰਿਆਂ ਨੂੰ ਵਰਦੀਆਂ ਵੰਡੀਆਂ ਗਈਆਂ ਹਨ।